ਆਪਾਂ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਾਂ ਮੋਟਰਸਾਈਕਲ ਖਿੱਚਿਆਗਾ ਬਠਿੰਡੇ ਵੱਲ, ਰਾਹ 'ਚ ਜਾਈ ਜਾਂਦੇ ਆ। ਆਸ਼ੂ ਕੋਲ ਜਾਣਾ ਆਪਾਂ ਨੇ, ਭਰਾ ਕੋਲ। ਤੇ ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਆ ਤੇਈ ਜਨਵਰੀ ਦੋ ਹਜ਼ਾਰ ਛੱਬੀ। ਨਵੇਂ ਸਾਲ ਦਾ ਸਭ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਨਵੇਂ ਸਾਲ ਤੋਂ ਬਾਅਦ ਆਪਾਂ ਕੋਈ ਵਲੌਗ ਨਹੀਂ ਪਾਇਆ। ਤੇ ਅੱਜ ਆਪਾਂ ਚੱਲੇ ਆਸ਼ੂ ਭਰਾ ਕੋਲ ਬਸੰਤ ਪੰਚਮੀ ਆ। ਉੱਥੇ ਇੱਕ ਗੈਸਟ ਆਇਆ ਹੋਇਆ ਆਪਣਾ, ਇੰਸਟਾਗ੍ਰਾਮ ਤੇ ਬਹੁਤ ਮਸ਼ਹੂਰ ਆ, ਤੁਹਾਨੂੰ ਉਹਨਾਂ ਨਾਲ ਮਿਲਾਉਣੇ ਆ। ਚਲੋ ਆਪਾਂ ਚੱਲਦੇ ਆ। ਬਣੀ ਪਿੱਛੇ ਬੈਠਾ ਮੇਰੇ, ਇਹਨੂੰ ਉਤਾਰਨਾ ਗਾ ਰਾਹ ਵਿੱਚ।
ਆਰਚੀ ਵਰਗੇ ਵੀ ਆ ਗਏ ਵੀ ਆ ਆ ਗਏ ਆਪਣੇ ਕੋਲੇ।
You say sky in sky X
ਉਧਰੋਂ ਅਰਸ਼ੀ ਵਰਗੇ ਤੇ ਇਧਰੋਂ ਬਸ ਅਸੀਂ ਚੱਲੇ ਆ ਪਤੰਗ ਚੜਾਉਣ। ਦਿਖਾਉਣੇ ਤੁਹਾਨੂੰ ਉੱਥੇ ਦਾ ਮਾਹੌਲ ਵੀ।
ਚੱਲ ਵੜਾਂਗੇ, ਚੱਲ ਵੜਾਂਗੇ ਜੱਸੀ ਚੌਂਕ ਵਿੱਚ।
ਜੱਸੀ ਚੌਂਕ ਪਹੁੰਚ ਗਏ ਅਸੀਂ।
ਨਹਿਰ ਮਹਿਰ ਵਧੀਆ ਨਹੀਂ ਪੰਜ ਹਜ਼ਾਰ ਆ ਬਣਾਵਾਂ ਚੈੱਕ ਕਰੋ ਮੇਰੇ ਮੇਰੀ ਬਣਾ ਵੀਡੀਓ। ਓਏ ਮੂੰਹ ਲਗਾਇਆ ਨਾਲ ਬਣਾ। ਤੇ ਸ਼ਾਮੀ ਮੀਂਹ ਪੈ ਕੇ ਹਟਿਆਗਾ, ਰਾਤ ਮੀਂਹ ਪਿਆ ਸੀਗਾ, ਤਾਂ ਕਰਕੇ ਮੌਸਮ ਪੂਰਾ ਸਾਫ਼ ਹੋਇਆ ਪਿਆਗਾ।
ਪੂਰਾ ਸਾਫ ਆ, ਕਲੀਨ ਆ ਮੌਸਮ ਪੂਰਾ।
ਧੁੱਪ ਵੀ ਤੇ ਧੁੱਪ ਵੀ ਵਧੀਆ ਨਿਕਲੀ ਆ। ਤੇ ਪਤੰਗ ਬਹੁਤ ਚੜ ਰਹੇ ਆ ਬਠਿੰਡੇ, ਤੇ ਆਪਾਂ ਵੀ ਜਾ ਕੇ ਆਸ਼ੂ ਕੋਲ ਪਤੰਗ ਚੜਾਉਣਾ, ਆਥੂ ਕੋਲ।
ਆਸ਼ੂ
ਆਥੂ ਏ ਭੈਣ ਦਾ ਮੇਰੇ ਕੋਲ ਪੈਸੇ ਆ ਗਏ ਨਾ, ਮੈਂ ਤਾਂ ਉਹਦੇ ਵਾਂਗੂ
ਆਰਸ਼ੀ ਰਾਈਡਰ ਪਿੱਛੇ ਲੱਭੀ ਬਦਮਾਸ਼।
ਓਏ
ਇੰਟਰੋਡਕਸ਼ਨ ਨਹੀਂ ਲੱਭੀ।
ਆ ਬੈਠੇ ਆਪਣੇ ਮੁੰਡੇ ਪਤੰਗ ਚੜਾਏ ਇਹਨੇ।
ਓਤੀ।
ਓਤੀ ਓਤੀ star ਆ ਗਿਆ ਵੀ ਤੇਰਾ ਨੰਨੂ।
Hello guys, I am back. Relax friend. Hansa signature ਓਏ, ਹਾਂਸਾ ਸਿਗਨੇਚਰ ਆ ਮੈਂ।
ਹਾਂ ਹਾਂ, ਅੱਛਾ ਚਾਂਸਰ ਓਏ,
ਕੀ ਹਾਲ ਆ ਮੇਰੇ ਸਾਰੇ ਯਾਰਾਂ ਬੇਲੀਆਂ ਦਾ?
ਪਤੰਗ ਉੱਡੀ ਜਾਂਦੇ ਆ।
ਪ੍ਰਸ਼ਾਦ ਦੋ,
ਆ ਬਈ, ਹੋਰ ਵੀ ਕੀ ਹਾਲ ਆ?
ਪ੍ਰਸ਼ਾਦ ਦੇ ਦੇ ਭਰਾ ਨੂੰ।
ਪ੍ਰਸਾਦ ਸਾਰਿਆਂ ਇੱਥੇ ਆਪਣੇ ਜਿੰਨੇ ਹੈਗੇ ਆ, ਇਹਨਾਂ ਦਾ ਸਾਰਿਆਂ ਦਾ ਅੱਡ ਅੱਡ ਸਟਾਈਲ ਆ ਬੋਲਣ ਦਾ। ਪਹਿਲਾਂ ਮੈਂ ਬੋਲ ਕੇ ਦਿਖਾਉਣਾ ਕਰ ਸਾਹਿਬ ਨੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਕੀ ਹਾਲ ਆ ਜੀ?
ਨਾੜੀ ਤੂੰ ਕਿਵੇਂ ਬੋਲਦਾ ਨਾ ਤੂੰ ਓਏ?
ਓਏ ਮੈਂ ਤੁਹਾਡਾ ਆਪਣਾ ਹਾਂਸਾ ਸਿਗਨੇਚਰ ਚਾਂਸਰ ਵਾਲਾ।
ਇਹ ਤਾਂ ਸਾਰਾ ਨਾਲ ਨਾਲ ਦਾ ਸਟਾਈਲ ਆ ਤੇ ਮੁੰਡੇ ਇੰਜੋਏ ਕਰੀ ਜਾਂਦੇ ਹੈਗੇ।
ਆਪਣਾ ਵੱਡਾ ਭਰਾ ਗਗਨ ਇੱਧਰ ਇੱਧਰ ਇਹਨੂੰ ਇੱਧਰ ਕਰਾਓ ਵੀਰੇ। ਆਪਣਾ ਵੱਡਾ ਭਰਾ ਗਗਨ ਆ ਜੀ, ਫਿਰੋਜ਼ਪੁਰ ਤੋਂ ਆਏ ਨੇ ਆਪਣੇ ਵਾਸਤੇ ਸਪੈਸ਼ਲ। ਸੋ ਇਹਨਾਂ ਦਾ ਵੱਧ ਚੜ ਕੇ ਤੁਸੀਂ ਫੋਲੋ, ਲਾਈਕ, ਕਮੈਂਟ ਕਰ ਦਿਓ ਆ ਬਾਈ ਦੇ ਨਾਂ ਤੇ। ਤਾੜੀਆਂ। ਆਪਣਾ ਵੱਡਾ ਭਰਾ ਸ਼ੇਖਰ ਆ, ਅਸੀਂ ਦੋਵੇਂ ਨੱਚ ਕੇ ਨਾਲੇ ਮਾਈਕ ਤੇ ਬੋਲ ਕੇ ਗੰਦ ਪਾ ਕੇ ਪੂਰਾ ਮਾਹੌਲ। ਓਏ ਹੋਏ ਜੀ, ਬਸ ਓਕੇ।
ਸੈਨਰੀਟਾ ਓਏ ਸੈਨਰੀਟਾ
ਇਹ ਵੀ ਬੜਾ ਘੈਂਟ ਨੱਚਦਾ, ਭੰਗੜਾ ਕਿੰਗ। ਸੋ ਆਪਾਂ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ 'ਚ ਵੀ ਭੰਗੜਾ ਕਿਵੇਂ ਪੈਂਦਾ। Okay bye.
ਆਪਣਾ ਸਾਰਿਆਂ ਦੀ ਇੰਟਰੋਡਕਸ਼ਨ ਕਰਾ ਦੇ ਭੈਣ ਦਾ ਖਾਸ ਨਾ, ਸਾਰਿਆਂ ਦੀ ਇੰਟਰੋਡਕਸ਼ਨ ਕਰਾ ਹੁਣ।
ਉਹ ਕੈਮਰੇ ਲਈ ਸੌਰੀ।
ਆ ਵੀ ਆਪਣੇ ਮੁੰਡੇ ਬੈਠੇ ਆ। ਆਹ ਆਪਣਾ ਹੈਗਾ ਗਾ ਅਰਸ਼ ਤੇ ਆਉਣੇ ਵਾਲਾ, ਤੇ ਆ ਤੁਹਾਨੂੰ ਵਧੀਆ ਲਵਜੀਤ ਸਿੰਘ ਸਿੱਧੂ।
ਅਰਸ਼ ਬਲੈਕ।
ਆ ਬਾਈ ਕਾ ਆ ਬਾਈ ਹੈਗਾ ਉਹ ਉਹ ਤਿੰਨ ਸਟਾਰ ਸਟਾਰ ਬਈ।
ਉਹ ਤਿੰਨ ਸਟਾਰ ਸਟਾਰ।
ਇਹ ਤੁਸੀਂ ਦੇਖਦੇ ਹੋਗੇ ਰੀਲਾਂ, ਫੇਮਸ ਹੈਗਾ। ਤੇ ਆ ਹੈਗਾ ਬਈ ਹੈ ਤੇਰੇ ਰੋਹੀ ਦੇ ਨਾਂ ਤੇ ਦੀ ਆਈਡੀ ਆ, ਫੇਮਸ ਹੈਗਾ। ਤੇ ਆ ਬਾਈ ਕੀ ਆ, ਬਾਈ ਦਾ ਨਾਂ ਕੀ ਆ? ਇਹ ਹੈਗਾ ਬਈ ਪ੍ਰਦੀਪ ਬਰਨਾਲੇ ਵਾਲਾ, ਪ੍ਰਦੀਪ ਕਾਂਤੇਗਾ। ਹੂੰ ਆਪਾਂ ਆਹ ਡੀਜੇ ਲਵਾਈ ਸੀ, ਇਹ ਡੀਜੇ ਪੱਟਣੇ ਪੈ ਰਿਹਾ ਕਿਉਂ?
ਹੁਣ ਨਵੇਂ ਮੰਗਾਇਆ ਜੀ ਤੇ ਐਟੋ ਟਾਈਮ ਮੰਗਾਇਆ। ਜੇ ਅਸੀਂ ਮਿਹਨਤ ਕਰਦੇ ਆਂ ਇੰਸਟਾਮਾਰਟ 'ਚ ਤੇ ਮਿਹਨਤ ਕਰਦੇ ਆ ਸਾਰੇ ਅਸੀਂ ਰਲ ਕੇ, ਹੁਣ ਬਾਰਾਂ ਹਜ਼ਾਰ ਚ ਲਵਾਏ ਆ ਤੇ ਇਹ ਪਟਾ ਤੇ।
ਇਹ ਪਟਾ ਦੇ ਬਾਰਾਂ ਹਜ਼ਾਰ ਚ ਨਵੇਂ ਲਵਾਇਆ ਡੀਜੇ।
ਹਾਂ, ਤੇ ਹੋਰ ਮੇਰਾ ਭਰਾ, ਹੁਣ ਅੱਜ ਸਾਰੇ ਬਸੰਤ ਮਨਾਓ, ਖੁਸ਼ੀਆਂ ਦਾ ਦੇਣਾ, ਖੁਸ਼ੀ ਮਨਾਓ।
ਮੁੰਡਿਆਂ ਨੇ ਸਾਰਿਆਂ ਨੇ ਮਿਹਨਤ ਕਰਕੇ ਪੈਸੇ ਇਕੱਠੇ ਕਰਿਆ।
ਓਕੇ ਬਾਏ ਐਂਡ ਵੈਸਾ ਨਵੀਂ ਲੋਕਸ।
ਤੇ ਆਪਣੇ ਓਤੀ ਵਰਗੇ ਨਵੇਂ ਡੀਜੇ ਲੈ ਕੇ ਆ ਰਹੇ ਹੈਗੇ।
ਹਾਂ, ਓਤੀ ਬਾਈ ਗਿਆ ਹੋਇਆ ਆ ਡੀਜੇ ਲੈਣ।
ਓਤੀ ਬਾਈ ਗਿਆ ਹੋਇਆ ਹੈਗਾ। ਆਹ ਪਟਾ ਤੇ ਆਪਾਂ ਹੁਣ ਇਹਨਾਂ ਨੂੰ ਥੱਲੇ ਲਾਵਾਂਗੇ। ਠੀਕ ਆ ਆਸ਼ੂ?
ਓਕੇ ਬਾਈ, ਬਾਏ।
ਚੱਲ ਫਿਰ ਚੱਕ ਕੇ ਲਿਆਵਾਂਗੇ, ਚੱਕ ਕੇ ਲਿਆਵਾਂਗੇ, ਚਲੋ।
ਚਲੋ ਚਲੋ ਚਲੋ।
ਤੇ ਆਪਣੇ ਪਹਿਲਾਂ ਵਾਲੇ ਸਾਊਂਡ ਚੱਲ ਗਏ ਸੀ, ਵੀ ਛੱਡ ਗਏ ਸੀਗੇ ਬਿਜਲੀ ਦੇ ਕਾਰਨ। ਆਹ ਆ ਗਿਆ ਆਪਣੇ ਨਵੇਂ ਸਾਊਂਡ ਸਿਸਟਮ, ਆਪਣੇ ਨਵੇਂ ਸਾਊਂਡ ਸਿਸਟਮ ਆ ਗਏ ਤੇ ਆਪਾਂ ਹੁਣ ਕੋਠੇ ਤੇ ਚੜਾਵਾਂਗੇ,
ਯੋ ਨਵੇਂ ਲਵਾਏ ਨੇ ਹੋ, ਹੁਣ ਕੱਢਾਂਗੇ ਤੁੱਕੇ, ਕਰਾਂਗੇ ਭੁੱਕੀ ਭੁੱਕੀ।
ਖਾਵਾਂਗੇ ਭੁੱਕੀ ਭੁੱਕੀ। ਆਉਂਦੇ ਆਉਂਦੇ ਵੀ ਆਉਂਦੇ ਇਹ ਭਰਾ ਪਤੰਗ ਚੜਾਈ ਜਾਂਦੇ ਆ। ਨਾਜ਼ਮ, ਜੇ ਤੂੰ ਪੰਜ ਪਤੰਗ ਵੱਢੇ ਨਾ, ਤੈਨੂੰ ਪੰਜ ਸੌ ਰੁਪਏ ਮੇਰੇ ਵੱਲੋਂ। ਪਤੰਗ ਚੜਾ, ਹਜ਼ਾਰ ਲਏਗਾ?
ਇੱਕ ਪਤੰਗ ਦਾ ਹਜ਼ਾਰ ਰੁਪਏ ਸਾਡਾ, ਇਹ ਮਹਿੰਗਾ ਪਤੰਗ ਵੜਦੇ ਆ।
ਇੱਕ ਪਤੰਗ ਦਾ ਹਜ਼ਾਰ ਰੁਪਏ ਦਿੱਤਾ ਜਾਊਗਾ ਜੇ ਇੱਕ ਪਤੰਗ ਵੱਢੂ। ਜੇ ਪੰਜ ਵੱਢੇ ਪੰਜ ਹਜ਼ਾਰ ਪੱਕਾ।
ਮੈਂ ਵੱਢ ਦਾਂਗਾ ਜਿੰਨਾ ਵੱਢਵਾ।
ਲੈ ਇਧਰ ਬੜਾ ਆ ਦੇਖੀ ਇਧਰ।
ਕਿ ਇਹ ਚੈਲੰਜ ਕਿਹਨੇ ਲੈਣਾ? ਤੂੰ ਲੈਣਾ ਕਿ ਇਹਨੇ ਲੈਣਾ? ਦੱਸੋ ਕਿਹੜਾ ਵੱਢੂ ਪਤੰਗ, ਦੱਸ।
ਮੇਰਾ ਭਰਾ ਆ ਗਿਆ ਇਧਰ, ਬੜਾ ਵੱਡੂਗਾ।
ਇਹ ਤਾਂ ਪਹਿਲੀ ਵੱਢਿਆ ਪਿਆ, ਇਹ ਤਾਂ ਪਹਿਲੀ ਵੱਢਿਆ ਪਿਆ। ਐ ਐ ਚੀਰਦਾ ਇਹਨੂੰ ਕਿਸੇ ਨੇ। ਚੱਲ ਪਤੰਗ ਚੜਾਉਣਾ ਕਿ ਨਹੀਂ? ਚੈਲੰਜ ਐਕਸੈਪਟ ਕਰਦਾ? ਚੱਲ ਫਿਰ ਚੜਾ ਪਤੰਗ। ਲਓ ਜੀ, ਹੁਣ ਨਾਜ਼ਮ ਨੇ ਜੇ ਪੰਜ ਪਤੰਗ ਵੱਢੇ ਨੂੰ ਪੰਜ ਹਜ਼ਾਰ ਰੁਪਇਆ ਮੇਰੇ ਵੱਲੋਂ। ਹੈਂ? ਲਓ ਵੀ ਆਪਣੇ ਡੀਜੇ ਹੋਏ ਸਟਾਰਟ। ਲਓ ਜੀ, ਆਪਣੇ ਮੁੰਡੇ ਹੁੱਕਾ ਹੁੱਕਾ ਖਿੱਚੀ ਜਾਂਦੇ ਇੱਧਰ, ਤੇ ਇੱਧਰ ਪਤੰਗ ਚੜੀ ਜਾਂਦਾ ਨਾਜ਼ਮ ਵਰਗੇ, ਉਹ ਥੱਲੇ ਇੰਜੋਏ ਕਰੀ ਜਾਂਦੇ ਆਪਣਾ ਨੂੰ ਵਰਗੇ। ਹਾਂ, ਲਓ ਜੀ, ਆਪਣੇ ਭਰਾ ਫੁੱਲ ਇੰਜੋਏ ਕਰ ਰਹੇ ਹੈਗੇ, ਇੰਜੋਏ।
ਤੋਂ ਮੈਂ ਤੁਹਾਡਾ ਆਪਣਾ ਛੋਟਾ ਹੰਸਾ ਸਿਗਨੇਚਰ। ਆਪਾਂ ਇੱਕ ਨਵੀਂ ਆਈਡੀ ਬਣਾਉਣੀ ਆ, ਤੁਸੀਂ ਉਹਨੂੰ ਫੋਲੋ ਕਰਿਓ। ਆਪਾਂ ਹੰਸੇ ਦੀ ਕਾਪੀ ਕਰਨੀ ਆ ਜਮਾ। ਮੇਰੇ ਵੀਰੋ, ਫੁੱਲ ਸਪੋਰਟ ਕਰਿਓ ਜੇ।
ਸਾਡੀ ਗੁੱਡੀ ਡੋਰਾਂ ਤੇ ਨਹੀਂ ਜੋਰਾਂ ਤੇ, ਉਹ ਸਾਡਾ ਥਾਪੀ ਦੇ ਕੇ ਤੋਰਿਆ ਬੰਦਾ ਬਣਾ ਕੇ ਰੱਖੀ ਦੇ ਆ ਤੇਰਾ ਗੱਭਰੂ ਦੇ ਵੱਲ ਬਸ ਇੱਕੋ ਇੱਕ ਲਾਂਭਾ ਏ, ਪੌਣੇ ਲੱਖ ਦੀ ਖਾਂਦਾ ਤੇ ਪੌਣੀ ਪੀ ਜਾਂਦਾ ਏ। ਕੁੜੀ ਦੇ ਨਾਂ ਓਪਨ ਦਿਲ ਗੱਭਰੂ, ਉਹ ਦਿਲ ਯਾਰ ਲਟਾਨੇ।
ਤੇ ਆਪਣੀ ਆ ਗਈ ਰੋਟੀ ਖਾਣ ਦੀ ਬਾਰੀ। ਆਸ਼ੂ ਵਰਗੇ ਕਰਕੇ ਆਏ ਮੋਟਰਸਾਈਕਲ ਦੀ ਸਵਾਰੀ।
ਹੁਣ ਸਾਰੇ ਭਰਾਵਾਂ ਨੂੰ ਬੇਨਤੀ ਆ।
ਓਏ ਚੱਲੀ ਸਭ ਲੱਗੇ। ਲਾਦਾ ਗਈ, ਲਾਦਾ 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 ਚੱਲ।
ਹਲੇ।
ਸੁਣਿਆ ਮੈਂ ਹੁਣ ਹੱਥ ਨੂੰ ਪਾਉਣ ਲੱਗੇ, ਬਾਜਾਂ ਵਾਜੋਂ ਦੇਖ ਐਣੇ ਅਸਮਾਨ ਸੁਣਾ, ਝੁੰਡ ਤਰ੍ਹਾਂ ਦੇ ਉੱਚੀਆਂ ਉਡਾਰੀਆਂ ਲਾਉਣ ਲੱਗੇ, ਸੱਪਾਂ ਵਾਂਗੂ
ਬੈਰੀ ਵੀ ਅੱਖ ਝਲਕਣ ਲੱਗੇ, ਭੋਰੇ ਦੀ ਉਹ ਜੁੱਤੀ ਵਾਲੀਆਂ ਲੋਕਾਂ ਨੇ। ਕੁਝ ਕੁ ਵਕਤ ਲਈ ਹੱਥੋਂ ਕੀ ਹਥਿਆਰ ਗਏ, ਦਬ ਗਿਆ ਜੱਟ ਵਹਿਮ ਪਾ ਲਿਆ ਲੋਕਾਂ ਨੇ। ਕੁਝ ਕੁ ਵਕਤ ਲਈ ਹੱਥੋਂ ਕੀ ਹਥਿਆਰ ਛੱਡੇ।
ਜੱਟ ਵਹਿਮ ਪਾ।
ਸੋ ਸਾਡੇ ਆਸੇ ਪਾਸੇ ਦਾ ਨਜ਼ਾਰਾ ਦੇਖਣ ਯੋਗ ਹੈਗਾ। ਹਰ ਕੋਠੇ ਤੇ ਪਤੰਗ ਚੜੀ ਜਾਂਦਾ ਗਾ। ਇੱਧਰ ਆਪਣਾ ਲਿਆਜੀ ਰੈਸਟ ਕਰੀ ਜਾਂਦਾ ਗਾ ਤੇ ਆਪਣਾ ਕੁਲਵੀਰ ਭਰਾ ਆਇਆ ਸੀਗਾ ਤੇ ਨਾਟੀ ਆਇਆ ਸੀਗਾ ਕੁਲਵੀਰ ਦਾ ਭਰਾ। ਪਤੰਗ ਇੰਨੇ ਸੋ ਚੜ੍ਹਨ ਦੀ ਰਹੇ ਤੇ ਪਰ ਚੜ੍ਹਨ ਲੱਗ ਜਾਣਗੇ, ਕਿਉਂਕਿ ਬਸੰਤ ਪੰਚਮੀ ਦਾ ਤਿਉਹਾਰ ਹਫ਼ਤੇ ਬਾਅਦ ਆਉਂਦਾ। ਹਫ਼ਤੇ ਬਸੰਤ ਪੰਚਮੀ ਦਾ ਤਿਉਹਾਰ ਇੱਕ ਸਾਲ ਬਾਅਦ ਆਉਂਦਾ। ਆਸੇ ਪਾਸੇ ਦੇ ਕੋਠਿਆਂ ਤੇ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਆਪਾਂ ਘਰੇ ਵੀ ਜਾਣਾ, ਸਿਲੰਡਰ ਵੀ ਭਰਾ ਕੇ ਆਉਣਾ।